ਵੱਡਾ ਰਿਐਕਸ਼ਨ ਜਿਹੜਾ ਆ ਆਪ ਦੀ ਲੀਡਰਸ਼ਿਪ, ਪੰਜਾਬ ਲੀਡਰਸ਼ਿਪ ਦਾ ਵੀ ਹੁਣ ਆ ਗਿਆ, ਕਿਉਂਕਿ ਵੱਡਾ ਇਕੱਠ ਸੱਦ ਲਿਆ। ਆਪ ਦੀ ਲੀਡਰਸ਼ਿਪ ਨੇ ਵੀ ਇਕੱਠ ਕੀਤਾ ਆ ਔਰ ਇੱਕ ਪੋਸਟਰ ਜਿਹੜਾ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ, ਉਹਦੇ ਵਿੱਚ ਲਿਖਤਾ, ਜ਼ਰੂਰੀ ਸੂਚਨਾ, ਸਾਡੇ ਕੌਮੀ ਕਨਵੀਨਰ Arvnd kejriwal ਜੀ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਕੱਲ ਇੱਕ ਵੱਡਾ ਇਕੱਠ ਕੀਤਾ ਜਾਏਗਾ। ਆਪ ਦੇ ਸਾਰੇ ਜੁਝਾਰੂ ਨੂੰ ਬੇਨਤੀ ਕੀਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਜ਼ਰੂਰ ਪਹੁੰਚੋ। ਸਮਾਂ ਦੇ ਦਿੱਤਾ 22 ਮਾਰਚ 2024, ਕੱਲ 12 ਵਜੇ ਗੁਰਦੁਆਰਾ ਸ੍ਰੀ ਅੰਬ ਸਾਹਿਬ ਸੈਕਟਰ 62 ਮੋਹਾਲੀ ਦੇ ਵਿਖੇ ਵਿੱਚ ਇਹ ਵੱਡਾ ਇਕੱਠ ਸੱਦ ਲਿਆ। ਸੋ ਆਮ ਆਦਮੀ ਪਾਰਟੀ ਦੀ ਪੰਜਾਬ ਲੀਡਰਸ਼ਿਪ ਨੇ ਵੀ ਹੁਣ ਵੱਡਾ ਇਕੱਠ ਸੱਦ ਲਿਆ। ਕੱਲ ਲੱਖਾਂ ਦਾ ਇਕੱਠ ਕਹਿੰਦੇ ਹੋਣਾ ਇਹਨਾਂ ਦਾ, ਪਰ ਫਿਲਹਾਲ ਜੇ ਦੇਖਿਆ ਜਾਵੇ ਤਾਂ ਸਭ ਤੋਂ ਵੱਡੀ ਜਿਹੜੀ ਟਰਮ ਹੈ ਕਿ ਹੁਣ ਲੀਗਲ ਗਰਾਊਂਡ ਦੇ ਉੱਤੇ ਕਿੱਥੇ ਲੜਿਆ ਜਾਵੇ। ਲੀਗਲ ਗਰਾਊਂਡ ਦੇ ਉੱਤੇ ਸੁਪਰੀਮ ਕੋਰਟ ਜਾ ਰਹੇ ਨੇ Arvnd kejriwal ਔਰ ਕੱਲ ਜਿਹੜਾ ਹੈ ਉੱਤੇ ਸੁਣਵਾਈ ਹੋਣ ਦਾ ਵੀ ਫੈਸਲਾ ਹੋ ਗਿਆ। ਪਰ ਹੁਣ ਪੰਜਾਬ ਦੀ ਲੀਡਰਸ਼ਿਪ ਨੇ ਵੀ ਇਹਦੇ ਉੱਤੇ ਵੱਡਾ ਫੈਸਲਾ ਕਰ ਦਿੱਤਾ। ਪੰਜਾਬ ਦੀ ਲੀਡਰਸ਼ਿਪ ਨੇ ਫੈਸਲਾ ਲਿਆ ਹੈ ਕਿ ਕੱਲ ਜਿਹੜਾ ਇਕੱਠ ਸੱਦ ਲਿਆ, ਗੁਰਦੁਆਰਾ ਸ੍ਰੀ ਅੰਬ ਸਾਹਿਬ ਦੇ ਕੋਲ ਇਕੱਠ ਸੱਦਿਆ, ਸੈਕਟਰ 62 ਮੋਹਾਲੀ ਦੇ ਵਿੱਚ 12 ਵਜੇ ਦਾ ਸਮਾਂ ਦੇ ਦਿੱਤਾ। ਸਾਰੇ ਜੁਝਾਰੂ ਪਾਰਟੀ ਵਰਕਰਾਂ ਨੂੰ, ਪਾਰਟੀ ਦੇ ਲੀਡਰਸ਼ਿਪ ਨੂੰ ਉੱਥੇ ਪਹੁੰਚਣ ਦੀ ਸਲਾਹ ਦੇ ਦਿੱਤੀ ਹੈ। ਸੋ ਇਸ ਸਮੇਂ ਬਹੁਤ ਵੱਡੀ ਅਪਡੇਟ ਆ ਰਹੀ ਹੈ ਕਿ ਪਾਰਟੀ ਦੇ ਸਾਰੇ ਲੀਡਰਸ਼ਿਪ ਤੇ ਪੰਜਾਬ ਪਾਰਟੀ ਦੀ ਜੁਝਾਰੂ ਜਿਹੜੇ ਵਰਕਰ ਨੇ ਉਹਨਾਂ ਨੂੰ ਵੀ ਸੱਦ ਲਿਆ। ਇਹ ਪਹਿਲੀ ਵਾਰ ਹੋਇਆ ਤੇ ਭਾਰਤ ਦੇ ਇਤਿਹਾਸ ਦੇ ਵਿੱਚ ਕਿਸੇ ਸਿਟਿੰਗ ਸੀਐਮ ਦੀ ਜਿਹੜੀ ਗ੍ਰਿਫਤਾਰੀ ਹੋਣੀ ਔਰ ਉਹ ਗ੍ਰਿਫਤਾਰੀ ਵੀ ਇਹ ਕਹਿ ਲਈਏ ਵੀ ਲਿਕਰ ਪਾਲਿਸੀ ਨੂੰ ਲੈ ਕੇ ਹੋਣੀ ਆ, ਸ਼ਰਾਬ ਘੁਟਾਲੇ, ਮਨੀ ਲਾਂਡਰਿੰਗ ਵਰਗੇ ਕੇਸ 'ਚ ਹੋਣੀ ਹੈ। ਪਹਿਲੀ ਵਾਰ ਭਾਰਤ ਦੇ ਰਾਜਨੀਤਿਕ ਇਤਿਹਾਸ ਦੇ ਵਿੱਚ ਹੈ ਕਿ ਕਿਸੇ ਸਿਟਿੰਗ ਸੀਐਮ ਦੀ ਗ੍ਰਿਫਤਾਰੀ ਹੈ। Arvnd kejriwal ਜਿਹੜਾ ਨਾਮ ਹੈ, ਕਿਉਂਕਿ ਇਹ ਨੈਸ਼ਨਲ ਪਾਰਟੀ ਦੇ ਉਸ ਪੜਾਅ ਦੇ ਉੱਤੇ ਸੀਗਾ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਇਲੈਕਸ਼ਨਸ ਲੜੇ, ਪਰ ਇਸ ਵਾਰ ਬਹੁਤ ਜੁਝਾਰੂ ਲੈਵਲ ਦੇ ਉੱਤੇ ਉਹ ਨਿੱਝ ਕੇ ਆ ਰਹੇ ਸੀਗੇ, ਪਰ ਉਸ ਸਮੇਂ ਗ੍ਰਿਫਤਾਰੀ ਹੋਣੀ ਪਾਰਟੀ ਨੂੰ ਬਹੁਤ ਵੱਡਾ ਧੱਕਾ ਵੀ ਲੱਗ ਸਕਦਾ ਆ। ਪਾਰਟੀ ਦੇ ਫਿਊਚਰ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਆ। ਪਰ ਫਿਲਹਾਲ ਇਹਨਾਂ ਸਾਰੇ ਸਵਾਲਾਂ ਤੇ ਜਵਾਬਾਂ ਦੇ ਘੇਰਿਆਂ ਦੇ ਵਿੱਚ ਪੰਜਾਬ ਦੀ ਲੀਡਰਸ਼ਿਪ ਨੇ ਵੀ ਹੁਣ ਵੱਡਾ ਇਕੱਠ ਕਰਨ ਦੀ ਸੋਚ ਲਈ ਹੈ। ਸਮਾਂ ਦੇ ਦਿੱਤਾ ਆ 12 ਵਜੇ ਔਰ ਦਿਨ ਹੈਗਾ 22 ਮਾਰਚ, ਯਾਨੀ ਕਿ ਕੱਲ ਪੂਰਾ ਵੱਡਾ ਇਕੱਠ ਸੱਦਣ ਦੀ ਗੱਲ ਕਹਿ ਦਿੱਤੀ ਹੈ। ਗੁਰਦੁਆਰਾ ਸ੍ਰੀ ਅੰਬ ਸਾਹਿਬ ਸੈਕਟਰ 62 ਤੋਂ ਇਹ ਵੱਡਾ ਇਕੱਠ ਸੱਦਿਆ ਆ। ਸੋ ਇਸ ਚੀਜ਼ ਨੂੰ ਜਿਹੜਾ ਆ ਆਪਾਂ ਦੇਖੀਏ ਕਿ ਕਿਵੇਂ ਜਿਹੜਾ ਪੂਰੀ ਲੀਡਰਸ਼ਿਪ ਜਿਹੜੀ ਹੈ ਤਿਆਰ ਬਰ ਤਿਆਰ ਹੈ ਔਰ Arvnd kejriwal ਦੇ ਹੱਕ ਦੇ ਵਿੱਚ ਖੜੀ ਹੈ। ਪਰ ਉਧਰੋਂ ਈਡੀ ਜਿਹੜੀ ਹੈ ਉਹ ਕਹਿੰਦੀ ਹੈ ਕਿ ਮੈਂ ਪੁਖਤੇ ਸਬੂਤਾਂ ਦੇ ਅੰਦਰ ਆ, ਮੈਂ ਸਾਰਾ ਕੁਝ ਜਿਹੜਾ ਆ ਸੋਚ ਸਮਝ ਕੇ ਕੀਤਾ। ਹੁਣ ਇਹ ਸਮਾਂ ਦੱਸੇਗਾ, ਕਿਉਂਕਿ ਕੱਲ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਆ, ਕਿ ਉੱਥੋਂ ਰਾਹਤ ਮਿਲਦੀ ਹੈ Arvnd kejriwal ਨੂੰ ਕਿ ਇਹ ਜਿਹੜਾ ਜਿਹੜੇ ਕਿ ਵਿਰੋਧ ਜਿਹੜਾ ਆ ਇਹ ਬਹੁਤ ਉੱਚਾ ਜਾਂਦਾ ਆ। ਫਿਲਹਾਲ Arvnd kejriwal ਦੇ ਜਿਹੜੇ ਸਪੋਰਟਰ ਉਹਨਾਂ ਦੇ ਘਰ ਦੇ ਬਾਹਰ ਆਏ ਸੀ, ਉਹਨਾਂ ਨੂੰ ਤੇ ਚੰਗੇ ਤਰੀਕੇ ਦੇ ਨਾਲ ਲੋਡ ਕਰਕੇ ਧੂ ਧੂ ਕੇ ਗੱਡੀਆਂ ਦੇ ਵਿੱਚ ਪਾਇਆ ਗਿਆ। ਤੁਸੀਂ ਦੇਖੋ ਕਿ ਤਸਵੀਰਾਂ ਇਹ ਉਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਗ੍ਰਿਫਤਾਰੀ ਦੀ ਖਬਰ ਤੋਂ ਬਾਅਦ ਇਹ ਸਾਰਾ ਕੁਝ ਹੋਣ ਲੱਗਾ। ਸੜਕਾਂ ਦੇ ਉੱਤੇ ਉਤਰ ਆਏ ਸੀਗੇ ਆਪ ਵਰਕਰ ਤੇ ਲੀਡਰ। ਫਿਲਹਾਲ ਹੁਣ ਪੰਜਾਬ ਦੀ ਲੀਡਰਸ਼ਿਪ ਨੇ ਵੱਡਾ ਇਕੱਠ ਸੱਦ ਲਿਆ ਸੈਕਟਰ 62 ਔਰ ਅੰਬ ਸਾਹਿਬ ਗੁਰਦੁਆਰੇ ਦੇ ਕੋਲ ਕੱਲ 12 ਵਜੇ।